ਚਲੋ ਜੀ, ਬੈੱਡ ਆ ਗਏ ਸੀ, ਤੁਸੀਂ ਦੇਖਿਆ ਵਲੌਗ 'ਚ, ਤੇ ਉਸ ਤੋਂ ਬਾਅਦ ਆਪਾਂ ਵਲੌਗ ਕੰਟੀਨਿਊ ਨਹੀਂ ਕੀਤਾ ਕਿਉਂਕਿ ਮੈਂ ਚੰਡੀਗੜ੍ਹ ਚਲੀ ਗਈ ਸੀ, ਤੁਹਾਨੂੰ ਪਤਾ ਹੀ ਹੈ ਨਾ। ਤੇ ਇਸ ਦਮਨ ਸੇ ਤੇ ਅਵਤਾਰ ਨੇ ਬਿਲਕੁਲ ਵਲੌਗ ਨਹੀਂ ਬਣਾਇਆ। ਤੇ ਕਾਫੀ ਭੈਣਾਂ ਦੇ ਕਮੈਂਟ ਸੀ, ਕਹਿੰਦੇ ਦੀਦੀ ਅਸੀਂ ਉੱਤਰਦੇ ਦੇਖੇ ਨੇ ਬੈੱਡ, ਤੇ ਸਾਨੂੰ ਚੰਗੀ ਤਰ੍ਹਾਂ ਦਿਖਾਇਓ। ਤੇ ਫਿਰ ਮੈਂ ਅੱਜ ਮੈਂ ਕਿਹਾ ਚਲੋ ਅੱਜ ਵੀਡੀਓ ਸ਼ੂਟ ਕਰ ਦਿੰਦੇ ਆ, ਉਸੇ ਵੀਡੀਓ ਦੇ ਵਿੱਚ ਆਪਾਂ ਇਹਨੂੰ ਐਡ ਐਡ ਕਰ ਦਾਂਗੇ, ਠੀਕ ਹੈ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ ਸਾਹਮਣੇ ਇੱਕ ਰੂਮ ਦੇ ਵਿੱਚ ਆਪਾਂ ਨੇ ਐਵੇਂ ਦੇ ਕੁਝ ਲੈ ਕੇ ਆਏ ਆ, ਸਿੰਪਲ ਸਿਟੀ, ਬਹੁਤ ਜ਼ਿਆਦਾ ਹੈਵੀ ਨਹੀਂ ਲਿਆਂਦਾ। ਤੇ ਇਹਦੇ ਵੁਡਨ ਦਾ ਡਿਜ਼ਾਈਨ ਬਣਿਆ ਹੋਇਆ। ਇਹ ਸਾਰਾ ਪੇਂਟ ਕੀਤਾ ਹੋਇਆ ਜੀ, ਕੋਈ ਉਹ ਨਹੀਂ ਹੈਗਾ, ਪਲਾਈ ਨਹੀਂ ਲੱਗੀ ਹੋਈ, ਇਹ ਸਾਰਾ ਪੇਂਟ ਦਾ ਕੰਮ ਹੋਇਆ ਹੋਇਆ। ਤੇ ਅਸੀਂ ਕਿਹਾ ਸੀ ਉਹਨਾਂ ਨੂੰ ਕਿ ਪੇਂਟ ਕਿਤੇ ਇਹ ਨਾ ਹੋਏ ਦੁਬਾਰਾ ਦੁਬਾਰਾ ਕਰਾਉਣਾ ਪਵੇ, ਤੇ ਉਹ ਕਹਿੰਦੇ ਸੀ ਨਹੀਂ, ਜਿਵੇਂ ਜਿਵੇਂ ਤੁਸੀਂ ਇਹਨੂੰ ਕੱਪੜਾ ਮਾਰੋਗੇ, ਸਾਫ਼ ਕਰੋਗੇ, ਉਵੇਂ ਚਮਕ ਆਏਗੀ। ਤੇ ਇਹ ਪੂਰੀ ਬੈੱਡ ਦੀ ਬੈਕ ਸਾਈਡ ਜਿਹੜੀ ਢੋ ਹੈ, ਤੇ ਨਾਲ ਇਹਦੇ ਦੋਨੋਂ ਸਾਈਡ ਤੇ ਕਾਊਂਟਰ ਬਣੇ ਹੋਏ ਨੇ। ਉੱਥੇ ਆਪਾਂ ਨੇ ਸਮਾਨ ਰੱਖ ਵੀ ਦਿੱਤਾ। ਤੇ ਸੈਂਟਰ ਦੇ ਵਿੱਚ ਇਹ ਜਿਹੜਾ ਲੈਦਰ ਲੱਗਿਆ ਹੋਇਆ, ਤੇ ਇੱਧਰ ਸਾਈਡ ਵੀ ਕਾਊਂਟਰ ਆਏਗਾ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਦਿਖਾਵਾਂ, ਇਹਦੇ ਵਿੱਚ ਉੱਪਰ ਆਪਾਂ ਨੇ ਵਾਰਮ ਵਾਈਟ ਲਾਈਟ ਦਿੱਤੀ ਹੈ, ਹਲਕੀ ਜਿਹੀ ਵਿੱਚ ਹੀ ਸੀ ਪਹਿਲਾਂ ਹੀ। ਉਹ ਕਹਿੰਦੇ ਸੀ ਆਪਾਂ ਵਾਰਮ ਵਾਈਟ ਜਿਵੇਂ ਥੋੜ੍ਹੀ ਜਿਹੀ ਲਾਈਟ ਬੱਚੇ ਬੈਠੇ ਹੋਣ ਹਨਾ, ਫਤਿਹ ਵਰਗਾ ਆਉਂਦਾ ਤੇ ਉਹਨੂੰ ਬੜਾ ਵਧੀਆ ਲੱਗਦਾ, ਉਹ ਔਨ ਕਰਕੇ ਬੈਠਦਾ। ਤੇ ਇੱਧਰ ਵੀ ਇੱਕ ਕਾਊਂਟਰ ਦਿੱਤਾ ਹੋਇਆ, ਠੀਕ ਹੈ, ਦੋਨਾਂ ਸਾਈਡ ਤੇ ਕਾਊਂਟਰ ਆਣਗੇ। ਤੇ ਬੈਕ ਸਾਈਡ ਹੈ। ਤੇ ਗੱਦੇ ਸਾਡੇ ਜਿਹੜੇ ਪੁਰਾਣੇ ਹਨ ਉਹੀ ਰੱਖੇ ਨੇ ਆਪਾਂ ਨੇ। ਬਾਕੀ ਇਹਦਾ ਜਿਹੜਾ ਫਰੰਟ ਹੈ ਐਵੇਂ ਆ, ਹਜੇ ਅਸੀਂ ਲਿਫਾਫੇ ਵਗੈਰਾ ਨਹੀਂ ਉਤਾਰੇ, ਵੀ ਠਹਿਰ ਕੇ ਉਤਾਰਾਂਗੇ ਪਹਿਲੇ, ਹਜੇ ਕੰਮ ਵਿੱਚ ਚੱਲਦਾ ਪਿਆ ਮਿਸਤਰੀਆਂ ਦਾ। ਤੇ ਫਸਟ ਰੂਮ ਦਾ ਇਹ ਬੈੱਡ ਹੈ, ਤੇ ਸੈਕਿੰਡ ਦਾ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਸੈਕਿੰਡ ਆ ਕਿ ਦੋ ਹਜ਼ਾਰ ਪੱਚੀ ਸੌ ਦੇ ਅਰਾਊਂਡ ਇਹ ਪਿਆ। ਤੇ ਕੁਝ ਆਪਾਂ ਮੈਟ ਲੈ ਕੇ ਆਏ ਸੀ, ਮੈਟ ਕੁਝ ਤਾਂ ਆਪਾਂ ਨੇ ਜਿਹੜੇ ਨੇ ਡਿਸਪਲੇ ਕੀਤੇ ਹੋਏ ਨੇ, ਆਹ ਦੇਖੋ ਆਪਾਂ ਵਾਸ਼ਰੂਮ ਦੇ ਅੱਗੇ ਰੱਖਤੇ ਸੀ, ਹਜੇ ਇਹਨਾਂ ਧੋਣ ਵਾਲੇ ਹੋ ਗਏ ਨੇ ਇੱਕ ਵਾਰੀ। ਮੈਂ ਤੁਹਾਨੂੰ ਹੁਣ ਸਾਰਾ ਕੁਝ ਦਿਖਾ ਰਹੀ ਹਾਂ ਪ੍ਰੋਪਰ, ਬਾਕੀ ਇੱਕ ਵਲੌਗ ਹੋਰ ਬਣਾਵਾਂਗੇ। ਪਹਿਲਾਂ ਤੁਹਾਨੂੰ ਮੈਂ ਬੈੱਡਾਂ ਦਾ ਵਲੌਗ ਦਿੱਤਾ ਕਿਉਂਕਿ ਬੜੇ ਕਮੈਂਟ ਆਉਂਦੇ ਪਏ ਸੀ। ਤੇ ਇਹ ਦੋ ਆਪਾਂ ਬੈੱਡ ਲੈ ਕੇ ਆਏ ਹਾਂ ਦੋਨਾਂ ਬੈੱਡਰੂਮਾਂ ਦੇ, ਹੋਰ ਆਪਾਂ ਕੁਝ ਨਹੀਂ ਲੈ ਕੇ ਆਏ। ਬਾਕੀ ਜੋ ਆਪਣਾ ਪੁਰਾਣਾ ਸਮਾਨ ਹੈ ਉਹੀ ਹੈ। ਫਰਿੱਜ ਆਪਾਂ ਨੇ ਹਜੇ ਇੱਥੇ ਰੱਖੀ ਟੈਂਪਰੇਰੀ, ਬਾਕੀ ਹਜੇ ਹੋਰ ਜੋ ਵੀ ਸੈਟਿੰਗ ਉਹ ਕਰਨ ਵਾਲੀ ਹੈ। ਦੇਖ ਸਕਦੇ ਹੋ ਤੁਸੀਂ ਬਹੁਤ ਗਾਹ ਪਿਆ ਹੋਇਆ, ਹੌਲੀ ਹੌਲੀ ਹੋਈ ਜਾਏਗਾ, ਠੀਕ ਹੈ ਜੀ। ਬੈੱਡ ਮੈਂ ਤੁਹਾਨੂੰ ਦਿਖਾ ਦਿੱਤੇ ਨੇ, ਤੇ ਦੱਸਿਓ ਕਮੈਂਟ ਕਰਕੇ ਕਿ ਤੁਹਾਨੂੰ ਬੈੱਡ ਕਿਵੇਂ ਲੱਗੇ ਨੇ। ਤੇ ਇਹ ਮੈਂ ਤੁਹਾਨੂੰ ਦੱਸ ਦੂੰਗੀ, ਸ਼ਾਇਦ ਮੈਨੂੰ ਕੋਈ ਪੱਕਾ ਆਈਡੀਆ ਨਹੀਂ ਕਿ ਕਿੰਨੇ ਦੇ ਪਏ ਨੇ। ਮੈਨੂੰ ਲੱਗਦਾ ਪਾਪਾ ਪਤਾ ਨਹੀਂ ਕਿੰਨੇ ਦੇ ਕਹਿ ਰਹੇ ਸੀ, ਵਿਦ ਗੱਦਾ ਪਾ ਕੇ ਇੱਕ ਲੱਖ ਦੇ ਅਰਾਊਂਡ ਪਏ ਨੇ ਦੋਨੇ ਬੈੱਡ, ਵਿਦ ਗੱਦਾ ਵੀ ਹੈ। ਪਤਾ ਨਹੀਂ ਸੋਲਾਂ ਹਜ਼ਾਰ ਦਾ ਕਿ ਅਠਾਰਾਂ ਹਜ਼ਾਰ ਦਾ ਗੱਦਾ ਸੀ ਤੇ ਬਾਕੀ ਬੈੱਡ ਸੀ। ਬਾਕੀ ਮੈਨੂੰ ਪਤਾ ਨਹੀਂ, ਘੱਟ ਵੀ ਹੋ ਸਕਦੇ ਨੇ, ਵੱਧ ਵੀ ਹੋ ਸਕਦੇ ਨੇ। ਤੇ ਬਾਕੀ ਮੈਂ ਪ੍ਰੋਪਰ ਤੁਹਾਨੂੰ ਅਵਤਾਰ ਨੂੰ ਪੁੱਛ ਕੇ ਦੱਸ ਦੂੰਗੀ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਲਿਓ, ਠੀਕ ਹੈ ਜੀ। ਬਹੁਤ ਸੋਹਣੇ ਬੈੱਡ ਨੇ ਤੇ ਅਸੀਂ ਆਪਣੇ ਜਿਹੜਾ ਲਾਗੇ ਆਪਣਾ ਸ਼ਹਿਰ ਪੈਂਦਾ ਸੁਨਾਮ, ਉੱਥੋਂ ਹੀ ਲੈ ਕੇ ਆਏ ਹਾਂ ਜੀ।
ਹਾਂ, ਤੂੰ ਕਿੱਧਰ ਆਈ?
ਤੂੰ ਕਦੋਂ ਆ ਗਈ?
ਤੂੰ ਕੀ ਮੰਗਣਾ ਈ?
ਮੰਗਣ ਨਹੀਂ, ਮੈਂ ਕੰਮ ਕਰਾਉਣ ਆਈ।
ਕੀ?
ਦਸ ਰੁਪਏ ਲੈ ਲਈ ਦਰਾਣੀ ਕਰ ਕਰਦੇ ਭੈਣ ਬਣ ਕੇ ਤੇ ਕੱਢ ਧਾਗਾ ਫਿਰ ਹੁਣੇ ਕਰ।
ਮੇਰੇ ਕੋਲ ਧਾਗਾ ਪਿਆ ਵਾ, ਇਹਦੇ ਨਾਲ ਨਹੀਂ ਹੋਣਾ ਹੈਗਾ। ਇਹਦੇ ਨਾਲ ਨਹੀਂ ਧਾਗਾ ਪਿਆ ਮੇਰੇ ਕੋਲ, ਉਹ ਉੱਥੇ ਪਿਆ ਕਾਊਂਟਰ 'ਚ, ਕੱਢ ਕੇ ਲਿਆ।
ਹਾਏ ਮੇਰੀ ਲੱਕ ਟੁੱਟ ਗਈ ਅੰਤਰਾ।
ਇਹ ਵੀ ਵਿਚਾਰੀ ਇਸੇ ਕਰਕੇ ਆਈ ਹੈ ਤੇ ਲੱਕ ਮੇਰਾ ਵੀ ਟੁੱਟਣ ਡਿਆ, ਮੈਂ ਹੀਟਰ ਲਾ ਕੇ ਬੈਠੀ ਆ।
ਹੋਰ
ਬੂਹਾ ਬੰਦ ਕਰ ਦੇ ਮਾੜਾ ਜਿਹਾ, ਸੇਕਾ ਜਿਹਾ ਚਲੇ।
ਇਹਨੂੰ ਹਵਾ ਤਾਂ ਦੇਣਾ ਦੇਣਾ ਆਉਂਦੀ ਉਤਰੀ।
ਉਹ ਹਜੇ ਕਵਰ ਨਹੀਂ ਹੋਇਆ, ਹਵਾ ਤੇ ਆਉਣੀ ਹੈ। ਚੱਲ ਦਮਨ। ਤੇ ਦਮਨ ਅੱਜ ਘਰੇ ਆ ਗਈ। ਦਮਨ ਵਿਚਾਰੀ ਠੀਕ ਨਹੀਂ ਸੀ, ਕਹਿੰਦੀ ਮੰਮਾ ਮੈਂ ਕੁਲਵਿੰਦਰ ਲੈ ਕੇ ਆਇਆ, ਉਹਨੂੰ ਕੋ ਲਾ ਨਾ ਲੋਕ ਲਾ।
ਆ ਫੇਰ ਖੁੱਲ ਗਿਆ।
ਤੇ ਕੁਲਵਿੰਦਰ ਹੁਣ ਵੀ ਲੈ ਕੇ ਆਇਆ ਤੇ ਹੁਣ ਦਮਨ ਮੇਰੇ ਨਾਲ ਥੋੜੀ ਬਹੁਤੀ ਹੈਲਪ ਕਰ ਦੇਗੀ ਜਿਹੜੀ ਮੈਨੂੰ ਨਾ ਮੈਂ ਕਰ ਦਾਂਗੀ। ਚਲੋ ਜੀ, ਤੁਸੀਂ ਬਾਕੀ ਦਾ ਵਲੌਗ ਇੰਜੋਏ ਕਰੋ, ਆਪਾਂ ਇਹਨੂੰ ਉਹਦੇ ਵਿੱਚ ਐਡਿਟ ਕਰ ਦਾਂਗੇ ਕਿਉਂਕਿ ਭੈਣਾਂ ਦੇ ਕਮੈਂਟ ਆ ਰਹੇ ਸੀ ਤੁਸੀਂ ਬੈੱਡ ਨਹੀਂ ਦਿਖਾਏ, ਬਾਕੀ ਤੁਹਾਨੂੰ ਦੱਸੀ ਜਾਵਾਂਗੇ। ਠੀਕ ਹੈ। ਇੱਧਰ ਨਹੀਂ, ਤੂੰ ਕਿੱਥੇ ਖੋਲਣ ਡਈ ਹੈ? ਉਹ ਦੇਖ ਕਾਊਂਟਰ ਪਿਆ ਦਮੂ, ਉੱਥੇ ਲੱਭ ਕੇ ਦਈ। ਤੈਨੂੰ ਨਹੀਂ ਕੁਝ ਪੁੱਛਿਆ?
ਮੈਨੂੰ ਕੋਈ ਨਹੀਂ ਪੁੱਛਿਆ, ਕਹਿੰਦੇ ਤੁਸੀਂ ਆਉਂਦੇ ਜਾਂਦੇ ਰਹਿੰਦੇ ਨਾ, ਅਪ ਡਾਊਨ ਕਰਦੇ ਰਹਿੰਦੇ ਕਹਿੰਦੇ ਤੁਸੀਂ।
ਹੈਂ? ਅੱਛਾ ਆ ਅਵਤਾਰ ਕਹਿੰਦੀ ਅਵਤਾਰ ਹੋਰਾਂ ਦੀ ਇਮੀਗ੍ਰੇਸ਼ਨ ਹੋ ਗਈ ਹੈ। ਮੈਂ ਤੈਨੂੰ ਨਹੀਂ ਕੁਝ ਪੁੱਛਿਆ ਉਹਨਾਂ ਨੇ?
ਤੁਹਾਡੀ ਇਮੀਗ੍ਰੇਸ਼ਨ ਕਾਫੀ ਟਾਈਮ ਲੱਗ ਗਿਆ ਭਾਜੀ।
ਹਾਂ, ਫਿਰ ਏਅਰਪੋਰਟ ਤੋਂ ਹੀ ਨਿਕਲਣਾ ਪੈਂਦਾ ਬਾਹਰ, ਥੋੜਾ ਟਾਈਮ ਤਾਂ ਲੱਗ ਹੀ ਜਾਂਦਾ ਹੁੰਦਾ।
ਨਹੀਂ ਭਾਜੀ, ਉਹਨਾਂ ਨੂੰ ਡੇਲੀ ਆਉਣ ਡੇਲੀ ਆਉਣ ਜਾਣ ਕਰੋ ਨਾਲ, ਫੇਰ ਹੀ ਤੁਹਾਨੂੰ ਸਵਾਲ ਜਵਾਬ ਕਰਦੇ ਆ।
ਹੈ ਮੈਂ ਆਪਣੇ ਵਾਸਤੇ ਲੈ ਕੇ ਆਇਆ।
ਆਹ ਤਾਂ ਕੰਮ ਤੂੰ ਬੜਾ ਵਧੀਆ ਕਰ ਆਇਆ। ਉਹ ਕਿੱਡਾ ਖਰਾਬ ਹੈ ਦੇਖੀ, ਅਹੀ ਕੌਣ ਆ?
ਅਵਤਾਰ ਮੈਂ ਕਿਹਾ ਲੈ ਲਾ, ਅਵਤਾਰ ਕਹਿੰਦਾ ਨਹੀਂ ਲੈਣਾ ਨਹੀਂ। ਨਹੀਂ ਨਹੀਂ, ਮੈਂ ਕਿਹਾ ਯਾਰ ਹੁਣ ਬਿੱਲ ਹੋ ਗਿਆ ਹੈ।
ਬੜਾ ਘੈਂਟ ਅਵਤਾਰ।
ਓਏ ਇਹ ਐ ਕਰੋ, ਜਿਹੜੇ ਤੁਹਾਡੇ ਵੀ ਹੱਥ ਲਾਉਣ ਨੂੰ ਉਹ ਰੋਕੜੀ ਦੇ ਵਿੱਚ ਕਾਰ ਰੱਖ ਦੋ ਕੰਧ ਤੇ, ਜਿਹੜਾ ਹੱਥ ਬਹਿ ਕੇ
ਹੂੰ ਇਹ ਨਵੀਂ ਜਿਹੀ ਆਈਟਮ ਲੈਮੋਨੇਟ, ਇਹ ਪਾਣੀ ਹੈ ਕੀ ਹੈ ਇਹ?
ਇਹ ਇਹ ਪੀ ਕੇ ਦੇਖੋ ਫਿਰ ਦੱਸਿਓ।
ਠੀਕ ਹੈ, ਦੇਖਦੇ।
ਪਾਣੀ ਹੈਗਾ ਮਜ਼ੀਕੋ।
ਚਲੋ ਚੱਲੀਏ।
ਲਓ ਜੀ, ਘਰ ਦਾ ਕੰਮ ਸਾਰੇ ਬੈੱਡ ਬੁੱਡ ਲਾ ਕੇ ਤੇ ਅਸੀਂ ਇੱਧਰ ਸ਼ਾਪਿੰਗ ਕਰਨ ਆ ਗਏ ਸੀ ਕਿਉਂਕਿ ਹੁਣ ਨਵਾਂ ਘਰ ਪਿਆ, ਥੋੜੀ ਬਹੁਤੀ ਸ਼ਾਪਿੰਗ ਕਰਨੀ। ਤੇ
ਦੋਨੋਂ ਤਾਂ ਨਵੇਂ ਘਰ ਦੀ ਖੁਸ਼ੀ ਚ ਪਾਰਟੀਆਂ ਚੱਲਣੀਆਂ।
ਲੋਕੀ ਤਾਂ ਬੀਅਰ ਦੀ ਪਾਰਟੀ ਕਰਦੇ, ਕੁਲਵਿੰਦਰ ਪਤਾ ਨਹੀਂ ਕਾਹਦੀ ਪਾਰਟੀ ਕਰਨ।
ਅਸੀਂ ਤਾਂ ਰਾਸ਼ਨ ਲੈਣ ਕੇ ਆਏ ਬਸ। ਆਹ ਦੇਖੋ, ਤੈਨੂੰ ਪਸੰਦ ਆ ਪੁਦੀਨਾ, ਬਹੁਤ ਕੁਛ ਇਹਦੇ ਵਿੱਚ।
ਪੁਦੀਨਾ ਇਹ ਚ ਨਾ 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 ਨਾ।
ਚਲੋ ਸਮਾਨ ਰੱਖਣਾ ਵੀ ਗੱਡੀ 'ਚ ਟਾਈਮ ਲੱਗਣਾ
ਚਲੋ।
ਆਪਣਾ।
ਆਪਣਾ ਗਿਆਰਾਂ ਹਜ਼ਾਰ।
ਚਲੋ ਕੋਈ ਗੱਲ ਨਹੀਂ, ਆਪਣਾ ਫਿਰ ਫਾਲਤੂ ਸਮਾਨ ਵੀ ਆਇਆ ਨਾ,
ਬਾਰਾਂ ਬਾਰਾਂ ਹੀ ਬਣ ਗਿਆ।
ਆਪਣਾ ਦੂਜਾ ਸਮਾਨ ਵੀ ਤਾਂ ਆਇਆ।
ਆਪਾਂ ਨੇ ਆਹ ਲੈ ਲੈਣਾ, ਇਹ ਮਹਿੰਗਾ ਪੈ ਗਿਆ, ਡੱਬਾ ਹੀ ਮਹਿੰਗਾ ਪੈ ਗਿਆ।
ਘਰ ਲਈ ਵੀ ਆਇਆ।
ਆਹੋ, ਡੱਬੇ ਕਰਕੇ ਬਾਰਾਂ ਹਜ਼ਾਰ ਬਣ ਗਿਆ। ਨਹੀਂ ਫਿਰ ਕੁਛ ਐਕਸਟਰਾ ਸਮਾਨ ਵੀ ਲੈਣਾ ਨਵੇਂ ਘਰ ਦਾ।
ਫਿਰ ਮੈਨੂੰ ਤਾਂ ਹੈਗਾ, ਉਹਦੇ ਕਰਕੇ ਹੋ ਜਾਂਦਾ ਹੁੰਦਾ ਖਰਚਾ।
ਇਹ ਤਾਂ ਗੱਲ ਤੁਹਾਡੀ ਸਹੀ। ਆ ਵੇ ਡੱਬਾ ਭਰ ਲਿਆ। ਇੱਧਰ ਹੀ ਬਹਿ ਜਾ ਅਮਨ, ਤੈਨੂੰ ਬਾਹਲਾ ਚਾਅ ਆ ਲੈਣੀ ਹੈ, ਇੱਧਰ ਹੀ ਬਹਿ ਜਾ।
ਆ ਲੈਣੀ ਆ ਲੈਣੀ ਆ ਆ ਲੈਣੀ ਆ ਵਾਲੀ ਆ ਲੈਣੀ ਆ।
ਅਮਨ ਦੀ ਹਾਈਟ ਦੇ ਤੇ ਗੱਡੀ ਦੀ ਹਾਈਟ ਦੇਖ।
ਲੈ ਜਾ। ਹਾਂ ਹੁਣ ਤੇ ਗੱਡੀ ਤੇਰੇ ਨਾਲ ਵੱਡੀ ਏ।
ਹੁਣ ਆ ਕਰਕੇ ਚੜਦਾ ਬੰਦਾ ਐ ਕਰਕੇ।
ਹੋ ਗਈ ਪਿੱਛੇ।
ਗੱਡੀ ਵੱਡੀ ਤੇ ਨੱਡੀ ਛੋਟੀ ਸਹੀ ਰਹਿੰਦੀ ਹੁੰਦੀ।
ਅਮਨ ਫੀਲਿੰਗ ਲੈ ਕੇ ਦੇਖ ਲਵੇ ਖੜ ਕੇ ਦੇਖ।
ਮੈਂ ਥੈਲਾ ਲਿਆਈ ਆ ਅਵਤਾਰ,
ਨਾਲ ਕਿਤੇ ਮੈਂ ਚਲਾਉਣ ਲੱਗ ਗਈ ਨਾ।
ਅਮਨ ਦੀ ਹਾਈਟ ਦੇਖ ਤੇ ਗੱਡੀ ਦੀ ਹਾਈਟ।
ਥੈਲਾ ਲੈ ਕੇ ਆਈ ਆ, ਥੈਲਾ ਭਰੋ।
ਨਹੀਂ ਤਾਂ ਇੱਕ ਕੰਮ ਕਰਦੇ, ਪਾਰਟੀਸ਼ਨ ਕਰ ਲੈਂਦੇ ਆ ਬਾਰਡਰ ਦੇ ਤੋਂ।
ਹੂੰ ਥੈਲਾ ਲਿਆਈ ਆ, ਵੇਖੋ ਥੈਲੇ 'ਚ ਪਾਓ ਆਪਣਾ ਸਮਾਨ। ਇਹਨਾਂ ਵੀ ਗੱਡੀ 'ਚ ਹੀ ਰੱਖ ਲੈਣਾ ਸਾਰਾ, ਕੋਈ ਚੱਕਰ ਨਹੀਂ, ਟੈਨਸ਼ਨ ਲੈਣ ਦੀ ਕੀ ਲੋੜ ਹੈ, ਇੱਕ ਡੱਬਾ ਰੱਖ ਲਓ।
ਚੱਲ ਇਹ ਤਾਂ ਆਪਾਂ ਤੈਨੂੰ ਦੇਖ ਦੇਖ ਕੇ ਲਿਆ ਮੈਂ ਸਮਾਨ। ਮੈਨੂੰ ਦੇਖ ਕੇ ਘੱਟ ਲਿਆ, ਮੇਰੇ ਦੇਖ ਕੇ ਵੱਧ ਲਿਆ ਕਰੋ। ਨਹੀਂ ਨਹੀਂ, ਤੈਨੂੰ ਦੇਖ ਕੇ ਘੱਟ ਲਿਆ।
ਕਹਿੰਦਾ ਮੈਂ ਤੈਨੂੰ ਦੇਖ ਕੇ ਕੱਢ ਲਿੱਤਾ ਸਮਾਨ।
ਮੈਂ ਕਿਹਾ ਵੀ ਤੁਸੀਂ ਹੁਣ ਹੋ ਗਈ, ਹੁਣ ਤਾਂ ਮੇਰੇ ਕੋਲ ਸਮਾਨ ਘੱਟ ਆ।
ਅੱਡ ਨਹੀਂ ਹੋਏ ਅਸੀਂ, ਨਾਲ ਸਰਾਣੇ ਹੀ ਬੈਠੇ ਆ ਤੁਹਾਡੇ।
ਨਹੀਂ, ਅੱਡੀ ਹੋ ਗਏ, ਚਲੋ ਘਰ ਅੱਡ ਪਾ ਗੱਡੀ 'ਚ ਰੱਖ ਦੋ, ਬਾਅਦ ਚੋਂ ਚੱਕਣਾ ਔਖਾ ਹੋਊਗਾ ਥੱਲੇ।
ਇਹ ਟਰਾਲੀ ਕਿੱਥੇ ਆ? ਟਰਾਲੀ ਆ ਪਈ ਆ। ਅੱਛਾ, ਨਹੀਂ ਫਿਰ ਤੁਸੀਂ ਤਾਂ ਮੈਂ ਕਹਿੰਦਾ ਖੁੱਲੇ ਰੱਖ ਲੈਂਦੇ।
ਇੱਕ ਆ ਮੇਰੇ ਕੋਲ। ਤੁਸੀਂ ਖੁੱਲਾ ਰੱਖ ਲਓ, ਸਾਨੂੰ ਬੋਰਾ ਦੇ ਦਿਓ।
ਇੱਥੇ ਰੱਖ ਸਮਾਨ ਰੱਖੀ ਚੱਲੋ।
ਕੱਛੇ ਧੋਣ ਵਾਸਤੇ ਸ਼ੋਕਰਾ ਲਿਆ, ਕੱਪੜੇ ਧੋਣ ਵਾਸਤੇ ਸਰਫ ਐਕਸਲ ਲਿਆ।
ਅੱਡ ਅੱਡ ਸਾਬਣ।
ਹੂੰ ਪਹਿਲਾਂ ਇੱਕੋ ਹੀ ਸਾਬਣ ਆਉਂਦਾ ਹੁੰਦਾ ਸੀ ਹੀਰਾ ਮੋਤੀ, ਉਹਦੇ ਨਾਲ ਹੀ ਸਿਰ। ਤੈਨੂੰ ਖਾਣ ਦੀ ਅੱਗ ਲੱਗੀ ਏ, ਤੂੰ ਘਰ ਜਾ ਕੇ ਖਾ ਲਈ।
ਹੁਣ ਡਾਕਟਰ ਕਹਿੰਦਾ ਦੋ ਦੋ ਘੰਟੇ ਬਾਅਦ ਖਾਣਾ।
ਹੂੰ ਲੈ
ਲੈ ਲੈਣੇ, ਉਹ ਤਾਂ ਪਏ ਹਨ ਕਿਤੇ, ਟੇਸਟ ਤਾਂ ਕਰਾ ਦੋ ਥੋੜਾ ਜਿਹਾ।
ਹੂੰ ਦੇਖ ਦੇਖ, ਉਹ ਇੱਕ ਪੈਕਟ ਕੱਢ ਲੈ ਤਾਂ ਆਪਾਂ
ਔਰ
ਨਹੀਂ, ਮੈਂ ਜਮਨ ਗਈ, ਮੈਂ ਤਾਂ ਕਰ ਫੋਨ ਖਾਣੀ, ਮੈਂ ਤੇ ਕਿੱਥੋਂ ਖਾਣਾ।
ਖਾਂਦੇ ਆ। ਹੂੰ ਸਹੀ ਗੱਲ ਹੈ, ਫਿਰ ਅਮਨ ਤਾਂ ਖਾਂਦੀ ਨਹੀਂ। ਧੱਕਾ ਨਾ ਕਰੋ ਯਾਰ, ਧੱਕਾ ਨਾ ਕਰੋ।
ਚਲੋ
ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ ਵੀਰ ਜੀ, ਧੱਕਾ ਨਾ ਕਰੋ।
ਉਹ ਆ ਧੱਕਾ ਹੁਣ ਆ ਹੋ ਜਾਣਾ।
ਹਾਏ ਹਾਏ, ਮੱਛੀ ਆ ਗਈ, ਮੈਂ ਫੜ ਲਈ, ਮੈਂ ਕਿਹਾ ਆ ਕੀ ਆਈ ਓਏ ਆਹ ਅੰਦਰ।
ਚਲੋ ਵੀਰ, ਕੀ ਰਹਿ ਗਿਆ? ਵਧੀਆ ਨਾ ਅਮਨ, ਇਹਦਾ ਆ ਨਿਕਲ ਜਾਂਦਾ ਬਾਹਰ ਹੀ।
ਇਹਦੇ ਭਾਵੇਂ ਪੰਜੀਰੀ ਪਾ ਕੇ ਰੱਖ ਲਓ,
ਤੇਰਾ ਮੂੰਹ ਵਾਲਾ ਵੱਡਾ ਆ ਗਿਆ ਸੀ ਹੈ।
ਵੇਖਣ ਨੂੰ ਸੋਹਣਾ ਲੱਗਣਾ ਹੈ।
ਹੁਣ ਬੋਲ ਕੀ ਕਹਿੰਨੀ ਹੈ?
ਮੈਂ ਭਾਵੇਂ ਪੰਜੀਰੀ ਪਾ ਕੇ ਰੱਖ ਲਓ, ਬਾਰੀ ਨਹੀਂ ਬੰਦ ਹੁੰਦੀ।
ਸਹੀ ਗੱਲ ਹੈ, ਬਸ ਤੇਰੀ ਤੇਰੀ ਪੰਜੀਰੀ ਕੜਾਈ 'ਚ ਪਈ ਹੈ। ਹੋ ਗਈ, ਚਲੋ ਇਹਨੂੰ ਸਾਈਡ ਤੇ ਕਰੋ ਉਧਰ।
ਹੂੰ ਪੰਜੀਰੀ ਦਾ ਡੱਬਾ ਹੀ।
ਪੰਜੀਰੀ ਵਾਲਾ ਡੱਬਾ ਡਸਟਬਿਨ ਹੈ।
ਹੋਰ ਹੈ
ਨਹੀਂ, ਇਹ ਬਾਹਰ ਨਿਕਲ ਕੇ ਸਾਫ਼ ਹੋ ਜਾਂਦਾ ਨਾ, ਧੁੱਪ ਸਕਦਾ ਇੱਥੇ।
ਚਾਬੀ
ਚਾਬੀ ਰਾਂਝਾ ਨਾਲ ਲਈ ਫਿਰਦਾ ਹੁਣ।
ਬਾਪੂ।
ਜੇ ਖੋਲੋ ਲੈਣੀ ਕਰ ਸੌਣ ਦੇ ਮਾੜਾ ਜਿਹਾ।
ਅੱਜ ਅੱਜ ਮੈਂ ਸਕੂਲ ਜਾਣਾ ਤੂੰ।
ਬਾਈ ਉੱਠ ਇੱਥੋਂ ਬਈ, ਮੈਂ ਨਹੀਂ ਜਾਂਦੀ ਕੱਲ ਸਕੂਲ।
ਆ ਦੇਖ ਲਓ ਫਤਿਹ ਦੇ ਕੰਮ।
ਮੰਮਾ, ਮੈਂ ਜਾਂਦੀ ਨਹੀਂ ਸਕੂਲ ਕੱਲ, ਠੀਕ ਹੈ?
ਠੀਕ ਹੈ ਠੀਕ ਹੈ। ਫਤਿਹ ਕਹਿੰਦਾ ਅੱਜ ਮੈਂ ਇੱਥੇ ਹੀ ਸੌਣਾ।
ਉਹ ਕੀ ਗੱਲ ਬਣੀ?
ਫਿਰ ਐਂ ਕਰੋ, ਤੁਸੀਂ ਦੋਨੇ ਵੀਰ ਇਕੱਲੇ ਕਮਰੇ 'ਚ ਹੀ ਸੌਵੋਗੇ ਬਸ। ਅਸੀਂ ਨਹੀਂ, ਅਸੀਂ ਉਧਰਲੇ ਘਰ ਪਾਵਾਂਗੇ, ਤੁਸੀਂ ਦੋਨੇ ਇੱਥੇ ਸੌਵੋਗੇ।
ਠੀਕ ਹੈ, ਮਨਜ਼ੂਰ ਹੈ, ਮਨਜ਼ੂਰ ਹੈ।
ਮਨਜ਼ੂਰ ਆ? ਮਨਜ਼ੂਰ ਆ? ਨਹੀਂ ਤੇ ਤੂੰ ਵਾਸ਼ਰੂਮ ਕਰਾਉਣ ਨਹੀਂ ਜਾਣਾ ਇਹਨੂੰ, ਠੀਕ ਹੈ ਨਾ?
ਠੀਕ ਹੈ। ਆ ਨਾਲ ਤਾਂ ਵਾਸ਼ਰੂਮ ਹੈ।
ਨਹੀਂ, ਮੇਰੀ ਗੱਲ ਸੁਣ,
ਚਾਹੇ ਨਾਲ ਆ ਜਾਣਾ ਨਹੀਂ, ਉਹ ਦੇਖ ਵਿੰਡੋ ਸਾਹਮਣੇ ਖੁੱਲੀ ਪਈ, ਉਹਨੂੰ ਬੰਦ ਨਹੀਂ ਕਰਨਾ, ਠੀਕ ਹੈ?
ਅੱਛਾ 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 ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉਹ ਵਿੰਡੋ ਖੁੱਲੀ ਰਹਿਣੀ, ਪੇਂਟ ਹੋਇਆ, ਕਹਿੰਦਾ ਬੰਦ ਨਹੀਂ ਕਰਨੀ ਰਾਤ ਨੂੰ। ਨਾ ਬੂਹਾ ਬੰਦ ਹੋਣਾ ਜੇ, ਆ ਸਾਰਾ ਪੇਂਟ ਗਿੱਲਾ।
ਉਹ ਵੀ ਖੁੱਲਾ ਹੋਊਗਾ, ਉਹ ਵਾਲਾ ਬੂਆ ਵੀ ਖੁੱਲਾ ਹੋਊਗਾ।
ਨਹੀਂ, ਉਹ ਬੰਦ ਹੋਊਗਾ, ਆਹ ਖੁੱਲਾ ਹੋਊਗਾ। ਉਹ ਆ ਦੇਖ ਲਓ ਪੇਂਟ ਗਿੱਲਾ, ਉਹ ਕਹਿੰਦਾ ਹੱਥ ਨਹੀਂ ਲਾਣਾ ਚਿਪਕਦਾ ਨਾਲ। ਉਹ ਕਹਿੰਦਾ ਮਾਂ ਹਾਈ ਚਿਪਕਦਾ, ਹੌਲੀ ਚਲਾ, ਹੌਲੀ ਚਲਾ।
ਲੈ ਲੈ।
ਆ ਦੇਖਿਆ, ਉਹ ਕਹਿੰਦਾ ਬੂਹਾ ਨਹੀਂ ਲੱਗਣਾ ਰਾਤ ਨੂੰ।
ਬਸ ਬਾਅਦ ਚ ਲਾਈ ਹੱਥ
ਇੱਧਰ ਵੀ ਪੇਂਟ ਹੋਇਆ, ਪੇਂਟ ਹੋਇਆ, ਪੇਂਟ ਹੋਇਆ।
ਆਣਾ ਖੋਲ ਕੇ ਕਰ ਲਾ।
ਆ ਦੇਖ, ਬੰਦ ਨਹੀਂ ਕਰਨਾ, ਬਸ ਐਂ ਰਹਿਣ ਦੇ। ਪਰੇ ਹੋ ਜਾ।
ਮੈਂ ਵੀਡੀਓ ਬਣਾ ਰਹੀ ਹੈ ਤੇਰੀ। ਉਹ ਨਾ ਨਾ, ਬੰਦ ਨਹੀਂ ਕਰਨਾ, ਬੰਦ ਨਹੀਂ ਕਰਨਾ, ਕਰ।
ਨਾ ਦਮਨ ਨਾ ਨਾ ਤੰਗ ਕਰ। ਚਲੋ ਹਾਂ ਚੱਲੀਏ ਆਪਾਂ ਪ੍ਰਸ਼ਾਦੇ ਹਨਾ। ਰੋਟੀ ਰੋਟੀ ਬਣਾਈਏ ਯਾਰ। ਇਸ ਟਾਈਮ ਸਾਡੇ ਮਿਸਤਰੀ ਕੰਮ ਕਰ ਰਹੇ ਨੇ, ਜਿਹੜੇ ਕਿਚਨ ਦੇ ਆਪਣੇ ਵਾਸ਼ਰੂਮ ਦੇ ਐਗਜ਼ੌਸਟ ਫੈਨ ਰਹਿੰਦੇ ਸੀ, ਉਹ ਲਾਉਂਦੇ ਪਏ ਨੇ। ਬਾਕੀ ਤੁਹਾਨੂੰ ਪ੍ਰੋਪਰ ਸਾਰਾ ਕੁਝ ਦਿਖਾਵਾਂਗੇ। ਸਫਾਈ ਹਜੇ ਹੋਈ ਨਹੀਂ, ਹਜੇ ਰਹਿੰਦੀ ਹੈ। ਦਮਨ, ਕੰਬਲ ਦਾ ਕਵਰ ਲਿਆਈਏ, ਕਵਰ ਚੜਾਈਏ ਉਧਰੋਂ ਹੈਗਾ।
ਹੂੰ, ਠੀਕ ਹੈ।
ਠੀਕ ਆ, ਬਣਾ ਕਰ।
ਫੈਸ਼ਨ ਨੀ ਤੇਰਾ ਵੱਖਰਾ।
ਟਾਈਮ ਨਹੀਂ ਲੱਗਦਾ ਹੈਗਾ।
ਲੱਗੀ ਜੀ ਉਹਨਾਂ ਨੂੰ ਵਾਲੀ।
ਨਿੱਘਾ ਬੜਾ ਪਸ਼ਮੀਨਾ ਹਨਾ।
ਹਾਂ, ਲੱਗਿਆ ਹੋਇਆ।
ਹੂੰ। ਚਲੋ ਜੀ, ਸਬਜ਼ੀ ਦੀ ਹੋ ਗਈ ਤਿਆਰੀ, ਇੱਧਰ ਆਪਾਂ ਆਟਾ ਗੁੰਨਣ ਲੱਗੇ ਆ। ਨਹੀਂ, ਮੇਰੇ ਵੀ ਸੂਟ ਕੱਲ ਮਿਲ ਜਾਣੇ ਕਾਹਦੇ ਸਿਲਾਈ ਹੋ ਗਏ। ਹਾਏ ਹਾਏ, ਤਾਂ ਵਰਕ ਹੋ ਗਿਆ।
ਸਲਾਈ ਤੇ ਵਰਕ ਹੋ ਗਏ।
ਹਾਂ, ਫੇਰ
ਕਹਿੰਦਾ ਮੈਂ ਕੱਲ ਮੈਡਮ ਜੀ ਦੇ ਦੂੰਗਾ। ਮੈਂ ਕਿਹਾ ਜੇ ਤੂੰ ਮੈਨੂੰ ਕੱਲ ਨਾ ਨਾ ਦਿੱਤੇ ਤੇ ਮੈਂ ਕਿਹਾ ਉਦੋਂ ਬਾਅਦ ਸੂਟ ਤੇਰੇ।
ਉਹ ਜਦੋਂ ਹਾਂ, ਮੈਂ ਨਹੀਂ ਲੈਣੀ ਮੈਂ, ਉਹ ਇਹ ਮੈਂ ਕਮਾਈ ਹੈ। ਜਦੋਂ ਨੂੰ ਬਸ ਮੈਂ ਆਟਾ ਗੁੰਨਣਾ ਤੇ ਉਹ ਸਮਾਨ ਚੱਕੀਏ ਤਾਂ ਉਧਰ ਆਟਾ ਗੁੰਨਣਾ, ਰੋਟੀਆਂ
ਮੰਮੀ ਨੇ ਮੇਰਾ ਹਰਿਆਵਲੀ ਤੇ ਨਹੀਂ ਕਰਨੀ, ਉਹ ਪਾ ਦੇਣੀ ਆ।
ਰੋਟੀਆਂ ਦੋ ਦੇ ਦੇਣਗੇ ਤਾਂ ਠੀਕ ਹੈ, ਨਹੀਂ ਤਾਂ ਫਿਰ ਰਹਿਣ ਦੋ। ਦੋ ਰੋਟੀਆਂ ਦੇ ਦੇਣਗੇ ਤਾਂ ਠੀਕ ਆ।
ਵੇਖ ਲੈ ਤੇਰੇ ਲਈ ਹੋਰ ਮੈਂ।
ਚਲੋ ਸ਼ਾਪਿੰਗ ਕਰਕੇ ਆ ਗਏ ਸੀ ਆਪਾਂ, ਦੇਖਿਆ ਸ਼ਾਪਿੰਗ ਤਾਂ ਕੀ ਕਰਨੀ ਸੀ, ਕੁਛ ਘਰ ਦਾ ਸਮਾਨ। ਓਹੋ,
ਹਟ ਜਾ, ਬਾਅਦ ਚ ਦੱਸ ਲਈ ਸ਼ਾਪਿੰਗ ਦਾ, ਇੱਕ ਮਿੰਟ ਦਾ ਦੱਸ।
ਦਮੂ, ਜਿਹੜੀ ਆਪਾਂ ਫੱਟੀ ਲਈ ਉਹ ਆਈ ਹੈ?
ਆ ਗਈ, ਆ ਗਈ।
ਮੈਂ ਕਿਤੇ ਆਈ ਨਹੀਂ ਹੈਗੀ।
ਚਿਮਟਾ ਕਿੱਥੇ ਹੈ? ਮੈਂ ਹੀ ਵੱਟ ਲਈ।
ਫੱਟੀ ਬਹਿਣ ਨੂੰ ਹੋਰ ਫੱਟੀ ਕਿਹੜੀ ਲਈ?
ਵਾਸ਼ਰੂਮ ਚ ਗ੍ਰੇ ਕਲਰ ਦੀ ਮੇਰੇ ਵਾਸ਼ਰੂਮ ਨਾਲ ਦੀ।
ਬਸ ਮੈਂ ਇੰਨਾ ਨਾ ਕਰ, ਦਾਦਰ ਪਾਦੇ ਕਰ।
ਹਾਂ, ਮੈਨੂੰ ਬਸ ਬਹੁਤ ਹੈ। ਨਹੀਂ ਨਹੀਂ, ਦਾਦੜ ਇਹਦੇ ਚ ਵੀ ਤਰੀ ਵਾਲੀ ਸਬਜ਼ੀ।
ਆ ਗੋਭੀ ਸਿਰ ਸਿਰ ਟੋਕੇ ਕੰਜਰ ਨੇ ਖਾਧੀ ਨਹੀਂ, ਵਾਧੂ ਪੈਸੇ ਲਾਏ ਨੇ।
ਤੂੰ ਤੇ ਇੰਨਾ ਆਟਾ ਗੁੰਨ੍ਹਣ ਨਾਲੇ ਕਹਿੰਦੀ ਆ ਚੌਲ ਬਣਾਉਣੇ।
ਪਹਿਲਾਂ ਤਾਂ ਬੋਲੀ ਨਹੀਂ।
ਰੋਟੀਆਂ ਲਾ ਲੈਣੇ ਆ। ਮੇਰੀ ਸਲਾਹ ਤੂੰ ਚੌਲ ਆਪਾਂ ਕੱਲ ਮਟਰਾਂ ਵਾਲੇ ਬਣਾ ਲਾਂਗੀਆਂ, ਰਹਿਣ ਦੇ। ਹੋਰ ਰੋਟੀਆਂ ਲਾ ਲੈਣੀਆਂ ਵਾ। ਤੇਲ ਜਿਹੇ ਵਾਲੀ,
ਦਮਨ ਪੁੱਤ, ਆ ਲੈ ਜਾ, ਚੱਕ ਕੇ ਛੱਡ ਦੇ ਦੋ ਮਿੰਟ।
ਮੈਂ ਕਿਹਾ ਤੇਲ ਜਿਹੇ ਵਾਲੀ ਮੈਗੀ ਕਿੰਨੀ ਕੁ ਲਿਆਂਦੀ ਏ?
ਤੇ ਨਵੇਂ ਆਪਾਂ ਬਾਜ਼ਾਰ ਤੋਂ ਆ ਗਏ ਸੀ, ਬਰਨਾਲੇ ਗਏ ਸੀਗੇ ਆਪਾਂ ਰਾਸ਼ਨ ਪਾਣੀ ਲੈਣ। ਉੱਥੋਂ ਆ ਕੇ ਆਪਾਂ ਨਵੇਂ ਘਰ ਚ ਆ ਗਏ ਹਾਂ। ਕਾਫੀ ਸਮਾਨ ਲੈਣਾ ਸੀ, ਉਹ ਇੱਧਰ ਸ਼ਿਫਟ ਕਰ ਲਿਆ, ਭਾਂਡੇ ਵਗੈਰਾ ਵੀ। ਤੇ ਗਗਨ ਵਾਸਤੇ ਮੰਮਾ ਉੱਧਰ ਭਾਂਡੇ ਮਾਂਜ ਰਹੇ ਨੇ, ਦੇਖ ਸਕਦੇ ਹੋ। ਉਫ, ਅੱਧਾ ਪੇਂਟ ਹੋ ਗਿਆ ਇੱਥੇ, ਦੂਜੀ ਲੇਅਰ ਰਹਿ ਗਈ। ਤੇ ਆਹ ਲਿਆਂਦਾ, ਸ਼ਿਫਟ ਕਰ ਲਿਆ। ਤੇ ਅੱਜ ਆਪਾਂ ਗੀਜ਼ਰ ਵੀ ਲੈ ਆਏ। ਇਹ ਵਾਸ਼ਰੂਮ ਵਾਸਤੇ ਹੈ ਗੀਜ਼ਰ ਤੇ ਉਹ ਕਿਚਨ ਵਾਸਤੇ ਹੈ। ਮਤਲਬ ਕਿ ਸਾਰੇ ਪਾਸੇ ਪਾਣੀ ਆਊਗਾ ਨਾ ਇਹਦਾ।
ਹਾਂ, ਦੇ
ਦੇਖੋ ਕਿੰਨਾ ਪਿਆਰਾ ਲੱਗ ਰਿਹਾ।
ਹਾਂ, ਬਹੁਤ ਪਿਆਰਾ।
ਪਤਾ ਸਾਈ ਮੈਨੂੰ ਮਟਰ
ਤੇ ਇੱਧਰ ਮੰਮੀ ਹੋਣੀ ਹੋ।
ਬਾਕੀ ਇੱਧਰ ਤੁਸੀਂ ਬਸ ਵੇਖੀ ਜਾਓ ਸਾਨੂੰ ਕੰਮ ਕਰਦੇ ਆ। ਬਾਕੀ ਤੁਹਾਨੂੰ ਇੱਕ ਦਿਨ ਸਾਰੀ ਸੈਟਿੰਗ ਹੋ ਜੇ, ਪ੍ਰੋਪਰ ਹੋਮ ਟੂਰ ਦਵਾਂਗੇ, ਤੁਸੀਂ ਵਲੌਗਾਂ ਦੇ ਵਿੱਚ ਬਣੇ ਰਹੋ।
ਨਹੀਂ, ਹੋਮ ਟੂਰ ਆਪਾਂ ਸਭ ਕੁਝ ਕਪਬੋਰਡ ਵਗੈਰਾ ਲੱਗਣ ਤੋਂ ਬਾਅਦ ਦਵਾਂਗੇ।
ਹਾਂ, ਸਾਰਾ ਕੁਝ ਉਹ ਬਸ ਹੁਣ ਤਾਂ ਹੀ ਇੱਧਰ ਤੁਸੀਂ ਦੇਖ ਸਕਦੇ ਹੋ, ਮੈਂ ਤੇ ਗਗਨ ਲੱਗੀਆਂ ਪਈਆਂ ਵਾਂ ਭਾਂਡੇ ਆ ਦੇਖੀ ਭਰਾ
ਥੋੜੀ ਜਿਹੀ ਵਿੱਚ
ਕੋਈ ਲੱਗ ਗਿਆ ਹੁਣ ਪਿੱਤਲ ਦੀ ਪਰਾਤ ਦਾ ਇਹ ਕੰਮ ਹੈ।
ਕਿਵੇਂ ਰੰਗ ਚੜਦਾ।
ਮੈਂ ਫਿਰ ਸਵੇਰੇ ਗਗਨ ਸਕੂਲ ਤੁਰ ਜਾਂਦੀ ਤੇ ਮੈਨੂੰ ਕੱਲੀ ਨੂੰ ਬਹੁਤ ਔਖਾ ਹੋ ਜਾਂਦਾ।
ਹੁਣ ਅਸੀਂ ਭਾਂਡੇ ਦੇ ਆ ਧੋਣ, ਜਿੰਨੇ ਕੁ ਧੋਪਣਗੇ ਉਹਨੇ ਕੁ ਧੋ ਕੇ ਰੱਖ ਜਾਂਦੇ ਆ, ਲੁੱਚੜ ਜਾਣਗੇ।
ਕੀ ਹੋਇਆ?
ਭਾਜੀ ਨੇ ਖਿੱਚਿਆ ਬਾਹਰ।
ਪਹਿਲਾਂ ਇੱਥੇ ਝਾੜੂ ਲਾਓ, ਕਿੱਲ ਨੇ, ਗੱਡੀ ਨਾ ਚੜਾ ਦਿਓ ਉੱਤੇ।
ਆ ਮਾਂਜਿਆ ਨਹੀਂ ਗਿਆ।
ਕਿਹੜਾ? ਹਾਏ ਲਿਆ, ਦੇਖੀ ਇਹਨੂੰ ਪਾਣੀ ਚ ਪਾ ਕੇ
ਹੈਗਾ ਬੁਰਸ਼ ਇੱਥੇ ਥੋੜਾ ਜਿਹਾ ਗਰਮ ਪਾਣੀ ਪਾਓ।
ਪਾਇਆ ਗਰਮ ਪਾਣੀ, ਐਵੇਂ ਨਹੀਂ ਹੋ ਰਿਹਾ ਇਹ। ਦਮੂ ਇਹਨੂੰ ਕੱਟ ਕੇ।
ਤੇ ਆਪਾਂ ਲਿਆ ਰਹੇ ਹਾਂ ਗੱਡੀ ਇੱਧਰ, ਕਿਉਂਕਿ ਆਪਾਂ ਨੇ ਗਰੋਸਰੀ ਜਿਹੜੀ ਕੀਤੀ ਸੀ ਉਹ ਸਾਰੀ ਰੱਖਣੀ ਹੈ। ਆਜੋ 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 ਆਜੋ, ਗੱਡੀ ਆ ਰਹੀ ਹੈ, ਆਜੋ ਆਜੋ ਆਜੋ। ਗੇਟ ਵਗੈਰਾ ਖੋਲਦੀ ਆਪਾਂ ਹੁਣ ਗੱਡੀ ਅੰਦਰ ਵੜਨੀ ਹੈ। ਅੱਜ ਪਹਿਲੀ ਵਾਰੀ ਆਪਾਂ ਆਹ ਗੱਡੀ ਅੰਦਰ ਵੜ ਰਹੇ ਹਾਂ, ਪਹਿਲਾਂ ਤਾਂ ਬਰੀਜ਼ਾ ਖੜੀ ਸੀਗੀ। ਗੱਡੀ ਚੋਰ ਮੰਨ ਗਈ। ਗੱਡੀ ਪਿੱਛੇ ਸਮਾਨ ਵੀ ਬਹੁਤ ਹੈ ਨਾ। ਚੜ ਗਈ ਚੜ ਗਈ। ਓ ਓ ਓ ਚਲੋ ਬਈ ਮੁਬਾਰਕਾਂ ਬਈ, ਗੱਡੀ ਵੜ ਗਈ ਆਪਣੀ। ਤੇ ਹੁਣ ਆਪਾਂ ਕੱਢਾਂਗੇ ਇਹਦੇ ਚੋਂ ਗਰੋਸਰੀ।
ਬਾਕੀ ਤੁਸੀਂ ਦੇਖਿਆ ਹੀ ਹੋਣਾ ਵੀ ਆਪਾਂ ਲੈ ਆਏ ਸੀਗੇ ਸੌਦਾ ਪੱਤਾ, ਜਿਹਨੂੰ ਕੈਨੇਡੀਅਨ ਲੋਕ ਕਹਿੰਦੇ ਨੇ ਗਰੋਸਰੀ ਕਰਕੇ ਆਏ ਆ।
ਗਰੋਸਰੀ
ਆਪਾਂ ਗਰੋਸਰੀ ਕਰ ਆਏ ਸੀਗੇ।
ਹੁਣ ਸਾਰੀ ਗਰੋਸਰੀ ਆਪਣੇ ਹਰ ਬਾਰ
ਇੱਕ ਤਾਂ ਲੈ ਜਾਏਗਾ ਤੂੰ, ਖਤਮ ਨਹੀਂ ਚੱਕਿਆ ਜਾਣਾ, ਛੱਡ ਦੇ ਪੁੱਤ।
ਲੈ ਨਾਟ ਗਿਆ ਰਾਂ।
ਤੇ ਆਹ ਜਿਹੜਾ ਕੰਟੇਨਰ ਸੀਗਾ ਇਹ ਆਪਾਂ ਨੇ ਇੱਥੇ ਹੀ ਲੈ ਲੂ ਲਿਆ।
ਹੂੰ
ਆਹ ਵੀ ਰੱਖੋ ਨੈਪਕਿਨ ਜੇ, ਆਹ ਵੀ ਰੱਖੋ ਅਚਾਰ, ਇੱਕ ਵਾਰ 'ਚ ਹੀ ਸਾਰਾ ਲੈ ਕੇ ਜਾਵਾਂਗੇ।
ਸਰਪ੍ਰਾਈਜ਼।
ਪੁੱਤ ਪਰਾਂ ਕਰ ਦੇ।
ਪਰਾ ਕਰਦੇ ਫਤਿਹ, ਵੱਡਾ ਸਮਾਨ ਆ ਰਿਹਾ। ਲੈ ਜਾ ਲੈ ਜਾ ਲੈ ਜਾ।
ਲਓ,
ਆ ਗਈ ਗਰੋ- ਯਾਰ ਇੱਥੇ ਬੁਲਟ ਖੜਾਤਾ ਨਾ, ਪੰਗਾ ਹੋ ਗਿਆ।
ਇਹ ਤਾਂ ਗੱਲਾਂ ਨੇ।
ਇਹ ਤਾਂ ਸਾਈਡ ਤੇ ਖੜਾ ਹੁੰਦਾ ਤਾਂ ਵੀ ਠੀਕ ਸੀਗਾ। ਮੈਂ ਚਕਵਾਵਾਂ?
ਇਹ ਆਪਾਂ ਨੇ ਪਹੀਏ ਲੈਣੇ ਹੁੰਦਾ ਹੈ।
ਹਾਂ, ਚੱਕੋ ਬਈ।
ਉਹ ਬੱਲੇ ਬੱਲੇ, ਛੱਡ ਦੇ
ਨਾਟ ਗਿਆ ਰਾਂ, ਬਸ ਛੱਡ ਦੇ ਛੱਡ ਦੇ।
ਲੈ ਜਾ ਹੁਣ। ਉਹ ਵਿੱਚ ਨਾ ਮਾਰੀ।
ਲੋ ਬਈ, ਰਾਸ਼ਨ ਆ ਗਿਆ ਬਈ।
ਦਸ ਰੁਪਏ ਦਾ, ਦਸ ਰੁਪਏ ਦਾ।
ਗਰੋਸਰੀ।
ਗਰੋਸਰੀ।
ਓਏ ਹੋਏ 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 ਹੋਏ, ਹੌਲੀ ਪੁੱਤ, ਹੌਲੀ ਹੌਲੀ। ਮਾਸੀ ਰੋਟੀ ਲਾ ਰਹੀ ਹੈ?
ਚਲੋ।
ਹਾਂ, ਲਾ ਰਹੇ ਨੇ।
ਹੈਂ?
ਪਤਾ ਨਹੀਂ ਸਬਜ਼ੀ ਬਣਾ ਰਹੇ, ਪਤਾ ਨੀ ਰੋਟੀ ਲਾ ਰਹੇ ਨੇ।
ਚਲੋ ਗਾਇਸ, ਅਨਬਾਕਸਿੰਗ ਕਰਦੇ ਆ।
ਹਾਏ, ਮੈਨੂੰ ਤਾਂ ਭੁੱਖ ਜਿਹੀ ਲੱਗਣ ਬੜੀ।
ਆ ਜਾਓ।
ਇਹਦੇ ਆ, ਹਾਂ, ਆਹੀ ਹੈ ਤੇਰਾ ਗਿਫਟ।
ਆਹ ਫਤਿਹ, ਆਹ ਕੱਢ ਕੇ ਦੇ ਦੇ ਜਿਹੜਾ ਉੱਤੇ ਲਾਲ ਜਿਹਾ ਪੈਕਟ ਪਿਆ ਇਹ।
ਨਹੀਂ ਨਹੀਂ, ਇਹ ਫਤਿਹ ਕੋਲੇ ਹੈਗਾ, ਮੇਰਾ ਹੈ। ਆ ਲੈ ਫਤਿਹ।
ਫਤਿਹ ਲਈ ਲਿਆਂਦਾ।
ਮੇਰੇ
ਹੂੰ, ਤੇਰਾ ਸਾਰਾ।
ਫਤਿਹ, ਤੂੰ ਕੱਢ ਲਿਆ ਨਾ ਆਪਣਾ ਸਮਾਨ?
ਮੇਰਾ ਉਹ ਦੂਜਾ
ਉਹਨੇ ਪਹਿਲਾਂ ਕੱਢਿਆ।
ਕੀ?
ਨਹੀਂ, ਉੱਥੋਂ ਜਿਹੜਾ ਫਤਿਹ ਆਪਣੇ ਵਾਲੇ ਰਾਸ਼ਨ ਚੋਂ।
ਆਹੀ ਹੈ ਗਿਫਟ। ਗਿਫਟ ਤੇਰੇ ਲਈ ਕਾਹ ਲੈ ਕੇ ਆਈ ਸੀ ਇੱਕ ਕਲਚ ਪੈਨਸਿਲ। ਗਿਫਟ
ਓਏ, ਫਤਿਹ ਦੀ ਤਾਂ ਲਾਟਰੀ ਲੱਗ ਗਈ ਤੇ।
ਗਿਫਟ ਤੈਨੂੰ ਕੀ ਲੱਗਿਆ?
ਗਿਫਟ ਇਹੀ ਲਿਆਈ ਸੀ।
ਚੱਲ ਫਤਿਹ, ਚੱਕ ਨੂੰ ਪੁੱਤ, ਤੇਰੀ ਤਾਂ ਦਿਹਾੜੀ ਬਣ ਗਈ।
ਦਾਲ ਦੋਨਾਂ ਗਣ ਡੋਲ ਨਾ ਪਾਈ।
ਆਹ
ਹਾਂ, ਆਹ ਵਾਲੇ ਲੈ ਕੇ ਆਈ ਹਾਂ।
ਫਤਿਹ, ਕਿਉਂ ਦਿਆ ਪੁੱਤ, ਡੱਬੇ 'ਚ ਹੀ ਪਿਆ ਰਹਿੰਦੇ ਜੇ।
ਫਤਿਹ, ਖਿਲਾਰਨਾ, ਸਹੀ ਗੱਲ ਹੈ। ਜੇ ਸੈਟਿੰਗ ਕਰਾਂਗੇ ਉਦੋਂ ਦੇਖ ਲਈ।
ਨਵੇਂ ਘਰ ਲਈ ਅਸੀਂ ਸ਼ਾਪਿੰਗ ਕਰਕੇ ਆਏ ਆ, ਕੁਛ ਤਾਂ ਅਸੀਂ ਗਰੋਸਰੀ ਸ਼ਾਪਿੰਗ ਕੀਤੀ ਹੈ ਨਾ। ਇਹ ਤੁਹਾਨੂੰ ਮੈਂ ਪ੍ਰੋਪਰ ਵਲੌਗ ਦਊਂਗੀ ਗਰੋਸਰੀ ਦਾ ਬਹਿ ਕੇ, ਕਿਉਂਕਿ ਭੈਣਾਂ ਦੇ ਕਮੈਂਟ ਆਉਂਦੇ ਨੇ ਕਿ ਪ੍ਰੋਪਰ ਵਲੌਗ ਦਿਆ ਕਰੋ ਕਿ ਕੀ ਕੀ ਗਰੋਸਰੀ ਦੇ ਵਿੱਚ ਲੈ ਕੇ ਆਉਂਦੇ ਤੁਸੀਂ।
ਇਹ ਪੁੱਤ ਉਹ ਤੇ ਟੰਗ ਦੇ ਹੱਥ ਧੋਣ ਵਾਲਾ।
ਤੇ ਬਾਕੀ ਮੈਂ ਬੈੱਡ ਸ਼ੀਟਾਂ ਲਿਆਂਦੀਆਂ ਸੀ ਹਨਾ, ਉਹ ਤੁਹਾਨੂੰ ਮੈਂ ਬੈੱਡ ਦੇ ਆਪਾਂ ਉੱਪਰ ਵਿਛਾ ਲਈਆਂ, ਉਹ ਵੀ ਤੁਹਾਨੂੰ ਮੈਂ ਜ਼ਰੂਰ ਦਿਖਾਉਂਗੀ, ਠੀਕ ਹੈ ਜੀ। ਤੇ ਅੱਜ ਆਪਾਂ ਨੇ ਜਿਹੜਾ ਸਮਾਨ ਸੀ ਉਹਦੀ ਵੀ ਸ਼ਾਪਿੰਗ ਕੀਤੀ
ਅਦਰ ਸਟੈਂਡ ਹੈ।
ਫਤਿਹ ਵੀ ਅੰਦਰ ਰੱਖਿਆ।
ਹੈ।
ਤੇ ਉਹ ਲਾਈਟ ਜਿਹੜੀ ਘਟ ਗਈ ਸੀਗੀ, ਆਹ ਜਿਹੜੀ ਪ੍ਰੋਫਾਈਲ ਲਾਈਟ
ਸੋ ਵੀ ਲਿਆਂਦੀ ਅੱਜ।
ਸੁੱਕੀ ਪਾਣੀ
ਉੱਪਰ ਲੱਗਦੀ ਹੈ, ਇਹ ਲਾਈਟ ਘਟ ਗਈ ਸੀਗੀ ਤੇ
ਨਹੀਂ ਆ ਦੇ।
ਹਾਂ,
ਇਹ ਵੀ ਲਿਆਂਦੀ ਨਾਲ, ਉਹ ਡਰਾਇੰਗ ਰੂਮ 'ਚ ਰਹਿ ਗਈ।
ਜੇ ਇਹ ਵੱਧ ਗਈ ਤਾਂ ਮੈਨੂੰ ਦੇ ਦੇ, ਮੈਂ ਰੂਮ ਚ ਲਾ ਲੂੰਗੀ।
ਆਹ ਦੇਖੀ ਤੁਹਾਨੂੰ, ਆਹ ਕਹਿੰਦੇ ਸਟ੍ਰਿਪ, ਆਪਾਂ ਕਹਿੰਦੇ ਸਟ੍ਰਿਪ ਕਿਹੋ ਜਿਹੀ ਹੁੰਦੀ ਹੈ, ਇੰਨੀ ਪਤਲੀ ਇਹ ਲੱਗੂ ਸ਼ੀਸ਼ਿਆਂ ਦੇ ਆਲੇ ਦੁਆਲੇ, ਇਹ
ਹਾਂ, ਅੱਛਾ
ਨਹੀਂ ਦਿੱਤਾ।
ਸਾਰੀ ਆਹ ਸਟ੍ਰਿਪ ਲੱਗੂਗੀ।
ਦੂਜੀ ਦੂਜੀ।
ਇਹ ਵੀ ਇੱਥੇ ਰੱਖ ਦੋ ਨਾ, ਫਿਰ ਲਾਉਣੀ।
ਖਾਣੇ ਬਾਅਦ ਚ।
ਪਾਪਾ, ਇਹ
ਦੇਖ,
ਹੈਲੋ।
ਕਰੀ ਫਿਰ ਤੋਂ, ਫਿਰ ਤੋਂ ਕਰੀ, ਫਿਰ ਤੋਂ ਕਰੀ ਹੈਲੋ।
ਹੈਲੋ। ਪਾਪਾ, ਇਹ ਕੰਪਨੀ ਹੈਲੋ।
ਇੰਨਾ ਖਲਾਰਾ ਪਿਆ ਹੋਇਆ ਯਾਰ।
ਕੋਈ ਗੱਲ ਨਹੀਂ, ਕੀ ਖਲਾਰਾ ਪਾ ਕੇ ਘਰਾਂ ਦੀ
ਭਾਂਡੇ ਭਾਂਡੇ ਧੋ ਕੇ ਲਿਆਂਦੇ ਸੀ, ਫੇਰ ਦੁਬਾਰਾ ਧੋਤੇ ਨੇ।
ਧੋਣੇ ਪੈਂਦੇ ਨੇ ਇੱਕ ਵਾਰੀ ਤਾਂ।
ਨੀਲਮ।
ਹਾਂ, ਕਿਉਂਕਿ ਡਸਟ ਪਈ ਜਾਂਦੀ ਹੈ।
ਗਗਨ, ਟੱਬ ਖਾਲੀ ਕਰ ਦੇ, ਟੱਬ ਦੇ ਵਿੱਚ ਭਾਂਡੇ ਰੱਖ ਦੇ ਥੋੜੇ ਜਿਹੇ ਜਿਹੜੇ
ਤੇ ਅਸੀਂ ਨੇ ਆਹ ਵਾਲਾ ਜਿਹੜਾ ਲਿਆਂਦਾ ਹੈ, ਇਹ ਅਸੀਂ ਇਹਨੂੰ
ਵੈਨਿਟੀ ਵਾਸਤੇ।
ਨਹੀਂ, ਟੱਬ 'ਚ ਰਹਿਣ ਦੇ ਉੱਧਰ।
ਵੈਨਿਟੀ ਇੱਥੇ ਵਾਸਤੇ ਲਿਆਂਦਾ। ਇਹਦੇ ਵਿੱਚ ਵੀ ਅਸੀਂ ਸੌਦਾ ਪੱਤਾ ਪਾ ਲਿਆ ਤੇ ਆਹ ਸਾਬਣ ਸੁਬਣ ਧੋਣ
ਆਹੋ ਨਹੀਂ ਖੜੇ ਨੇ।
ਪਾਪਾ ਨਹੀਂ, ਪਾਪਾ ਨਹੀਂ, ਪਾਪਾ ਨਹੀਂ, ਦੇਖੋ, ਇਹਨੂੰ ਛੱਡੋ ਤੁਸੀਂ।
ਦੀ ਸਾਰੀ। ਹਾਂ,
ਆਂਡੇ।
ਆਂਡੇ, ਆਂਡੇ ਨਹੀਂ ਹੈਗੇ, ਪਾਪਾ ਕਹਿੰਦਾ ਆਂਡੇ।
ਆ ਲਓ ਬਈ, ਇਹ ਸਾਰਾ ਕੁਝ ਸਾਬਣ ਦਾਨੀਆਂ ਦਾਨੀਆਂ ਸਭ ਕੁਝ ਨਵਾਂ ਆਇਆ ਸਿਸਟਮ।
ਹੂੰ।
ਤੇ ਆ ਲਓ ਬਈ, ਆਹ ਦਮੂ ਦਾ ਪੈਨ। ਚਲੋ, ਤੇ ਇਹ ਹੈਗਾ ਡਸਟਬਿਨ ਤੇ ਕੁਛ ਏਦਾਂ ਦਾ ਇਹ।
ਅਰੇ ਪਾਪਾ ਦੇ,
ਤਾਂ ਫਤਿਹ ਦੀ ਵੀ ਸੁਣੋ ਕੀ ਕਹਿ ਰਿਹਾ ਫਤਿਹ।
ਅਰੇ
ਹਾਂ ਫਤਿਹ,
ਰੱਖੋ ਇਹਨੂੰ ਨੀਚੇ, ਰੱਖ ਦੋ ਬੰਦ ਕਰਕੇ।
ਇਹਨੂੰ ਨੀਚੇ ਰੱਖੋ, ਇਹਨੂੰ ਬੰਦ ਕਰੋ।
ਹਾਂ,
ਆਪ ਹੀ ਹੋਏਗਾ ਬੰਦ, ਧੱਕੇ ਨਾਲ ਨਹੀਂ ਕਰਨਾ।
ਅੱਛਾ ਫਤਿਹ ਨੂੰ।
ਤੁਸੀਂ ਇਹਨੂੰ ਐ ਨਹੀਂ ਬੋਲਦਾ।
ਓ ਯੈਸ,
ਆਪ ਹੀ ਹੌਲੀ ਹੌਲੀ ਬੰਦ ਹੋਏਗਾ ਹੁਣ ਇਹ।
ਅੱਛਾ ਇਹ ਵੀ ਚੀਜ਼ ਇਹ ਮੈਨੂੰ ਨਹੀਂ ਪਤਾ ਸੀ ਬੜਾ।
ਆ ਦੇਖ, ਇਹਨੂੰ ਦੇ ਫੱਟੀ ਕਿੰਨੇ ਬਣਾਈ ਇਹਦੀ ਇੱਥੇ ਬਾਵੇ।
ਤੇ
ਇਹ ਤੇ ਤੁਸੀਂ ਵੇ ਤੇਰੇ ਚਿੱਤਰ ਪੂਰੇ ਹੋਣੇ ਇਹਦੇ ਤੇ। ਕੀ ਕੀ ਹੈ
ਨਿੱਕੇ ਨਿੱਕੇ ਜੇ।
ਇਹ ਮੇਰੇ ਨੇ ਇਹ।
ਜੀਰਾ ਕਾ ਤੋਂ ਵਾਸ਼ ਬੇਸਿਨ ਅੱਗੇ ਰੱਖਤਾ।
ਆਹ ਡਸਟਬਿਨ ਬੈਗ ਵਿੱਚ ਪਾ ਦਿੰਦੇ ਆ।
ਆਹੋ, ਇੱਥੇ ਪਾ ਦੋ ਲੋਕਾਂ ਨੂੰ।
ਆ ਜੀਰਾ ਇੱਥੇ ਆਉਣਾ, ਸਵੇਰੇ ਰੇੜੀ ਵਾਲਾ ਆਉਂਦਾ ਕੂੜਾ ਲੈਣ।
ਕਿਹੜੀ ਕੰਮ ਰੋਟੀ ਰੋਟੀ ਠੰਡ ਲੱਗਣ ਦੀ ਬਾਹਰ ਨੇ।
ਹੈ ਰੋਟੀ ਆ ਹੁਣ ਭੁੱਖ ਬਹੁਤ ਲੱਗੀ ਹੈ ਤੇ
ਚਲੋ
ਤੇ ਸਾਰਾ ਦਰਾਜ ਭਰ ਦੇਣੇ ਇਸ ਸਮਾਨ ਦੇ।
ਇੱਧਰ ਫੜਾ, ਇੱਧਰ ਖਾਏਂਗੇ ਤੈਨੂੰ ਦੇ ਦੇ ਦਿੱਤੇ।
ਹਾਂ,
ਦਰਾਜ
ਆਹ ਖੋਲ ਕੇ ਆਪਾਂ ਇਹ ਫਿੱਟ ਕਰ ਦਿੰਦੇ ਹਾਂ।
ਉਹ ਦੇਖੋ, ਅੱਗੇ ਬ੍ਰੇਕ ਨਾ ਦੇ।
ਜਿਹੜੇ ਅੰਗਰੇਜ਼ ਖਾਂਦੇ
ਕੌਣ?
ਅੰਗਰੇਜ਼ ਨਹੀਂ ਖਾਂਦੇ ਜਿਹੜੇ।
ਹਾਂ,
ਉਹ ਫਰੂਟ ਵਾਲੇ ਕੈਟਲੌਗਸ।
ਨਹੀਂ, ਖਾਣੇ ਹੋ ਜਾਂਦੇ। ਚਲੋ ਚੱਲੀਏ, ਨਿਕਲ ਜਾ।
ਚਲੋ ਬਸ,
ਇਹਨੂੰ ਐਂ ਕਰ ਦੋ ਨਾ, ਐਂ ਕਰਕੇ।
ਇਹ ਕੀ ਬਾਤ ਕਾਲੇ
ਚਲੋ,
ਹਾਂ, ਇਹ ਹੋ ਗਿਆ।
ਕਰਨੇ ਹੁੰਦੇ ਮਹਿੰਗੇ ਹੋਏ ਨੇ, ਕੋਸਟਲੀ ਕਰਨੀ।
ਇਹਦੇ ਵਿੱਚ ਆਪਾਂ ਨੂੰ ਪਾਓ,
ਕੋਸਟਲੀ ਹਾਏ, ਠੰਡ ਵੀ ਲੱਗਣ ਘਰ ਚੱਲੀਏ ਯਾਰ, ਤੇ ਬਾਹਰ ਠੰਡ ਵੀ ਲੱਗਣ ਦੀ।
ਹਾਂ, ਠੰਡ ਹੋ ਜਾਂਦੀ ਆ ਠੰਡ।
ਠੀਕ ਹੈ।
ਉਧਰ ਰੱਖਦੇ ਆ ਬੈਗ ਦੀ।
ਸਬਜ਼ੀ ਸਵਾਦ ਨਹੀਂ ਬਣੀ ਹੈਗੀ ਅੱਜ।
ਕਿਉਂ?
ਸਬਜ਼ੀ ਗੁੱਸੇ ਬਣਾਈ ਲੱਗਦੇ ਆ ਅਮਨ।
ਉਹ ਦੇਖੋ, ਉਹ ਦੇਖੋ।
ਵਧੀਆ ਨਹੀਂ ਬਣੀ ਹੈਗੀ।
ਇਹ ਮੈਂ ਬਣਾਈ ਹੈ, ਲਿਆ ਤੈਨੂੰ ਦਿਖਾਵਾਂ।
ਮੇਰਾ ਸਬਜ਼ੀ ਦਾ ਮੂਡ ਖਰਾਬ ਹੋ ਗਿਆ।
ਅਚਾਰ ਲਿਆਂਦਾ, ਅਚਾਰ ਨਾਲ ਖਾ ਲਾਂਗੇ।
ਹਾਂ, ਚਾਰ ਤੁਸੀਂ ਤਾਂ ਖਾ ਲਓਗੇ ਤਾਂ ਹੀ ਤੇ ਤੁਸੀਂ ਵੀ ਨਾਲ ਹੀ ਚਾਰ ਖਾਓਗੇ। ਇਹੀ ਕਹਿ ਕੇ ਅਸੀਂ ਸਾਰੇ ਚਾਰ ਨਾਲ ਹੀ ਖਾ ਲਾਂਗੇ।
ਤੇ ਲੋ ਜੀ, ਅਸੀਂ ਨੇ ਆਹ ਹੋਲਡਰ ਲਿਆਂਦਾ ਜਿਹੜਾ ਅਸੀਂ ਹੁਣ ਜਾ ਕੇ ਆਏ ਹਾਂ, ਸੌਦੇ ਪੱਤਾ ਲੈ ਕੇ ਆਏ ਹਾਂ। ਤੇ ਇੱਥੇ ਬਰੱਸ਼ ਟੰਗਣ ਨੂੰ ਵੀ, ਇੱਥੇ ਰੱਖਣ ਨੂੰ ਵੀ ਹੈ, ਇੱਥੇ ਕੁਛ ਔਰ ਕੋਲਗੇਟ ਵੋਲਗੇਟ ਰੱਖਣ ਨੂੰ, ਇਹ ਸਾਰਾ ਸਿਸਟਮ ਇੱਥੇ ਲਿਆਂਦਾ। ਤੇ ਇਹ ਬਹੁਤ ਈਜ਼ੀਲੀ ਚਿਪਕ ਗਿਆ ਇਹ। ਆਹ ਦੇਖੋ ਪਿੱਛੋਂ।
ਇੱਥੇ ਨਾ ਬਬਲ ਵੀ ਕਰ ਦੋ, ਪਿੱਛੇ ਲਿਖਿਆ ਹੋਇਆ ਹੈ, ਕਹਿੰਦੇ ਆ ਸੀਗਾ double the salt storage bag, ਤੇ ਆ ਸੀਗਾ then pours out the sticker air bubbles.
ਹਾਂ, ਕੀ ਲਿਖਿਆ? ਹੂੰ Air bubbles, ਅੱਛਾ। ਦੇਖਦਾ ਨਿਕਲ ਗਏ ਸਾਰੇ ਏਅਰ ਬਬਲਸ ਹੈਗੇ ਨੇ।
ਆ ਦੇਖੋ, ਇੱਥੇ ਰਹਿੰਦੇ ਨੇ ਨਾ।
ਹੂੰ, ਇਹ ਕਿਹਦੇ ਨਾਲ ਦਿੱਤੇ ਨੇ? ਇਹ ਆਹ ਚੀਜ਼ ਨਾਲ?
ਨਹੀਂ, ਚਾਕੂ ਹੈ ਤਾਂ।
ਅੱਛਾ, ਠੀਕ ਹੈ। ਆਹ ਬਬਲਸ ਕੱਢਦੇ, ਨਹੀਂ ਤਾਂ ਫਿਰ ਇਹਨਾਂ ਹਵਾ ਭਰ ਗਈ ਨਾ, ਫਿਰ ਹੌਲੀ ਹੌਲੀ ਇਹ ਵਿੱਚੋਂ ਇਹਦੀ ਜੋ ਸਟਰੈਂਥ ਉਹ ਘੱਟ ਜਾਂਦੀ ਹੈ।
ਹੂੰ, ਨਿਕਲ ਜੂਗਾ ਇਹ। ਹੂੰ,
ਸਹੀ ਹੈ। ਉਧਰ ਵੀ ਰਹਿ ਗਿਆ ਉੱਪਰ ਇੱਧਰ ਉਹ ਵੀ
ਬਸ ਹੋ ਗਿਆ।
ਹੋ ਗਿਆ ਨਾ।
ਹੂੰ,
ਚਲੋ, ਇੱਧਰ ਥੋੜ੍ਹਾ ਜਿਹਾ ਆਹ ਦੇਖ ਉਰੇ ਜੇ ਆਹ ਚਾਕੂ ਦਾ ਆਹ ਹੈ ਨਾ ਤਿੱਖਾ ਪਾਸਾ, ਇਹਦੇ ਨਾਲ ਦੱਬ। ਆਹ ਸੀਗਾ ਇੱਧਰ, ਆਹ ਇੱਧਰ ਯਾਰ। ਇਹਨੂੰ ਇਸ ਤਰ੍ਹਾਂ ਲਾ ਕੇ ਫਿਰ ਆ।
ਤੇ ਇੱਥੇ ਆਹ ਵਾਲੀ ਸਾਈਡ ਤੇ ਬਰਸ਼ ਪੈਣਗੇ।
ਅੱਛਾ, ਇਹ ਥੋੜ੍ਹੀ ਪਊਗਾ, ਤੋੜ ਨਾ ਦੇ ਕਿਤੇ।
ਹੂੰ, ਓਹੋ। ਹੂੰ ਹੂੰ
ਇਹ ਇਸ ਤਰ੍ਹਾਂ ਦਾ ਕਰਕੇ ਐਦਾਂ ਹੋ ਜਾਊਗਾ।
ਲਿਆਓ, ਮੈਂ ਤੁਹਾਨੂੰ ਆਹ ਲਾ
ਹੁਣ ਅਸੀਂ ਆਹ ਵਾਲਾ ਇੰਸਟਾਲ ਕਰਨ ਲੱਗੇ ਹਾਂ। ਇਹ ਨਵਾਂ ਪੈਕ ਪੀਸ ਹੈ ਇਹ।
ਪਾਪਾ ਦੇ, ਪਾਪਾ ਮੰਮਾ ਦੇ ਵਾਸ਼ਰੂਮ।
ਪਾਪਾ ਦਾ ਵਾਸ਼ਰੂਮ ਅੱਡ ਬਣਾਉਣਾ ਹੈ? ਲੈ, ਇਹ ਕੋਈ ਗੱਲਾਂ ਨੇ?
ਪਾਪਾ ਵਾਸ਼ਰੂਮ ਏਰੀਆ ਚ ਨਾ ਲਿਆ ਕਰਨਗੇ।
ਕੋਈ ਟਾਈਮ ਬਹੁਤ ਲਾਉਂਦੇ ਨੇ, ਸਾਰੀ ਦੁਨੀਆ ਲਾਉਂਦੀ ਹੈ ਟਾਈਮ।
ਉਹ ਗਲਤ ਲਾਤਾ ਆਪਾਂ, ਪਤਾ ਉਹ ਕਹਿੰਦੇ ਕਿ ਜਿਹੜੇ ਪਿੱਛੇ ਸਟਿੱਕਰ ਲੱਗਿਆ ਹੋਇਆ ਨਾ, ਉਹ ਸਾਰਾ ਹੀ ਕੱਢਣਾ ਹੈ।
ਅੱਛਾ, ਹੂੰ, ਆ ਲਓ ਜੀ, ਕਰਤੀ ਇਹਦੀ ਅਨਬਾਕਸਿੰਗ ਤੇ ਅਨਬਾਕਸਿੰਗ ਹਲੇ ਰਹਿੰਦੀ ਹੈ। ਆ ਲਓ, ਆਰਾਮ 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 ਨਾਲ ਆਰਾਮ ਨਾਲ ਅਨਬਾਕਸਿੰਗ ਕਦੇ ਇੱਥੇ ਨਾ ਹੋ ਜੇ ਇਹਦਾ।
ਬਚ ਗਿਆ, ਬਚ ਗਿਆ, ਬਚਾਅ ਹੋ ਗਿਆ।
ਆਪਾਂ ਨੇ ਇਸ ਵਾਰ ਰੋਟੀ ਦਾ ਵਲੌਗ ਦੇਣਾ ਸਾਰਾ।
ਆਹ ਤਾਰਨਾ ਪਹਿਲਾਂ ਐਂ ਕਰਕੇ,
ਅੱਛਾ ਠੀਕ ਹੈ,
ਸਾਫ਼ ਕਰ ਲਿਆ,
ਠੀਕ ਹੈ? ਫਿਰ ਆਹ ਇਧਰੋਂ ਕਰਤਾ ਮੈਂ ਸਾਫ਼,
ਉਹ ਸਾਫ਼ ਕਰਤਾ ਸਾਰਾ ਆਹ ਮਾਰਬਲ ਸਾਰਾ।
ਮਾਰ ਦੋ। ਉਹ ਕੋਟੀ ਨੇ ਥੋੜੀ ਕਰਨੀ।
ਪਰ ਉਹ ਗਿੱਲਾ ਨਾ ਉਹ। ਪਾਪਾ ਮੰਮਾ ਦਾ ਕੈਮਰਾ ਸੈੱਟ ਕਰਾ ਰਹੇ ਨੇ।
ਪਾਪਾ ਨਹੀਂ, ਮੰਮਾ ਪਾਪਾ ਦਾ ਕੈਮਰਾ ਸੈੱਟ ਕਰ।
ਆਹੋ,
ਪਾਪਾ ਨੂੰ ਕੈਮਰੇ ਦਾ ਥੋੜਾ ਜਿਹਾ ਘੱਟ ਹੀ ਉਹ ਲੱਗਦਾ।
ਸਿੱਧਾ ਰੱਖੀ, ਲੈਵਲ ਪੂਰਾ ਰੱਖਣਾ ਹੈ। ਪਹਿਲਾਂ ਉਹਦੇ ਦੇਖ ਥੱਲੇ ਟਾਈਲਾਂ ਦੇ ਥੱਲੇ ਗ੍ਰੇਨਾਈਟ ਚੈੱਕ ਕਰ ਵੀ ਉਹਦੇ ਨਾਲ ਬਰਾਬਰੀ ਤੇ ਹੈ।
ਹਾਂ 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 ਹਾਂ, ਬਰਾਬਰ ਪੂਰਾ ਲਾਣਾ ਤੁਸੀਂ।
ਠੀਕ ਹੈ, ਥੋੜ੍ਹਾ ਜਿਹਾ ਨੀਚੇ ਰੱਖ ਮਾੜਾ ਜਿਹਾ, ਇਹਦੀ ਇਹਦੀ ਸੀਤ ਇਹਦੀ ਸੀਤ 'ਤੇ ਰੱਖ ਥੱਲੇ ਜੇ, ਹੋਰ ਨੀਚੇ ਰੱਖ, ਹੋਰ ਨੀਚੇ ਰੱਖ, ਸ਼ੀਸ਼ਾ ਸ਼ੂਸ਼ਾ ਵੀ ਫਿੱਟ ਆਊਗਾ ਨਾ।
ਬਸ ਇੱਥੇ ਠੀਕ ਹੈ।
ਹਾਂ ਬਸ ਉਰੇ ਜੇ ਰੱਖ, ਐਕੂਰੇਟ ਹੈ। ਲਓ ਜੀ,
ਜੇ ਦੁਬਾਰਾ ਜੇ ਲਾਣਾ ਹੋਵੇ ਲੱਥ ਵੀ ਜਾਊਗਾ।
ਨਹੀਂ ਜੀ, ਉਹ ਗਰਮ ਪਾਣੀ ਨਾਲ ਲੱਥ ਜੂਗਾ।
ਜਿਵੇਂ ਮੋਬਾਇਲ ਨੂੰ ਨਹੀਂ ਆਪਾਂ ਕਰ ਦਿੰਦੇ,
ਬਸ ਠੀਕ ਹੈ।
ਉਹ ਵੀ ਦੇਣਾ ਚਾਹੀਦਾ ਨਾਲ ਇੱਕ ਕਾਰਡ ਜਾਂ
ਹਮ ਕਾਰਡ ਕੂਡ ਨਾ
ਆ ਇਧਰਲੀਆਂ
ਇੱਕ।
ਵੀ ਉਹ ਆਪਾਂ ਪੈਸੇ ਲਈ ਤਾਂ ਕ੍ਰੈਡਿਟ ਕਾਰਡ ਤਾਂ ਤੁਹਾਡਾ ਕੰਮ ਨਹੀਂ ਆਉਂਦਾ, ਆਪਾਂ ਇਹਦੇ ਹੀ ਕੰਮ ਕਰ ਲੈਂਦੇ।
ਟਾਈਲਾਂ ਨਾਲ ਮੈਚ ਹੋ ਗਿਆ ਨਾ।
ਦੇਖ ਲਓ ਗੱਲਾਂ, ਕਹਿੰਦੇ ਕ੍ਰੈਡਿਟ ਕਾਰਡ ਤੁਹਾਡਾ ਕ੍ਰੈਡਿਟ ਕਾਰਡ ਜੇ ਵਰਤਦੇ ਆ ਤਾਂ ਉਹਨੂੰ ਮੋੜਨਾ ਵੀ ਪੈਂਦਾ ਆ, ਉਹ ਕਿਹੜਾ ਵੀ ਐਂ ਹੁੰਦੇ ਨੇ ਗੱਲਬਾਤ।
ਆਹੋ,
ਬਸ ਹੋ ਗਿਆ, ਹੋ ਗਿਆ, ਹੋ ਗਿਆ।
ਨਾ ਨਾ ਹੋਇਆ ਨਹੀਂ ਹਲੇ ਉਦੋਂ,
ਆਪਾਂ ਉਹ ਐਵੇਂ ਜੋੜਦਾ ਤੂੰ।
ਹੋ ਗਿਆ ਹੁਣ।
ਨਾ ਨਾ ਕਰਤਾ ਉਹਦਾ ਕੰਮ, ਉਹ ਪਿੱਛੋਂ ਕਰ। ਹਾਂ ਹੂੰ
ਇੱਥੋਂ ਹੈ, ਇੱਥੋਂ ਆ ਸੀਗਾ।
ਲਓ ਜੀ, ਆ ਪੂਰਾ ਇੱਕਦਮ ਮੈਂ ਜੋੜਤਾ, ਹੁਣ ਦੇਖੋ ਹਿੱਲਦਾ ਵੀ ਨਹੀਂ ਹੈਗਾ।
ਇਹ 'ਚ ਥੋੜੇ ਜਿਹੇ ਬਬਲ ਰਹਿੰਦੇ ਨੇ ਮੈਨੂੰ ਲੱਗਦਾ।
ਆਹ ਉਹ ਕੋਨੇ 'ਚ ਦੇਖੀ ਪੁੱਤ, ਆਹ ਉਰੇ ਕਰੀ,
ਕਿੱਥੇ ਗਿਆ ਚਾਕੂ?
ਆ ਇਹਨਾਂ ਨਾਲ ਹੀ ਕਰ ਲਿਆ ਦੇਖ। ਹਾਂ
ਇਹ ਪਾਪਾ ਟੈਲ ਦਾ ਦਿਖ ਰਿਹਾ।
ਬਸ ਠੀਕ ਹੈ, ਤੇ ਸਾਰਾ ਕੁਛ ਇਹ ਹੋ ਗਿਆ।
ਬਸ ਸਹੀ ਹੈ, ਉਹ ਸਹੀ ਹੈ, ਹੋ ਗਿਆ।
ਤੇ ਹੁਣ ਆਹ ਟੰਗੋ,
ਟੰਗ ਦੇ।
ਚੱਲ ਲਾ ਦੇ ਉਹਨੂੰ। ਇਹ ਜ਼ਿਆਦਾ ਨਹੀਂ ਲਾਤਾ ਟੂਟੀ ਦੇ ਇੱਧਰ।
ਇਹ ਦੇਖ ਲਓ, that's fine.
ਪਾਪਾ ਨੇ ਕਿਹਾ ਸੀ
ਲਓ ਬਈ,
ਇਹ ਚ ਕੋਲਗੇਟ ਪਾਣੀ ਕਿਤੇ, ਇਹ ਚ ਬਰਸ਼ ਪਾ ਦਿਓ ਕਿਉਂਕਿ ਇਹਦੇ ਨੀਚੇ ਹੈ ਨਹੀਂ ਮੋਰੀਆਂ, ਉਹਦੇ ਨੀਚੇ ਮੋਰੀਆਂ ਨੇ।
ਇੱਥੇ ਬਰਸ਼ ਪੈਣਾ।
ਕੋਈ ਗੱਲ ਨਹੀਂ, ਸਾਨੂੰ ਇੰਨਾ ਪਤਾ ਸਾਨੂੰ ਵੀ ਹੈ
ਮੈਂ ਦਮਨ ਨੂੰ ਕਹਿ ਰਹੀ ਹਾਂ, ਤੁਹਾਨੂੰ ਨਹੀਂ ਮੈਂ ਕਹਿ ਰਹੀ।
ਟ੍ਰੇਨਿੰਗ ਸੈਂਟਰ ਦਮ ਦਮਨ ਨੂੰ ਵੀ ਪਤਾ ਹੀ ਹੈ।
ਆਹੋ।
ਤੇ ਲਓ ਜੀ, ਅਸੀਂ ਇੱਧਰ ਐਗਜ਼ੌਸਟ ਫੈਨ ਵੀ ਲਗਾਤੇ ਆਪਣੇ, ਜਿਹੜੇ ਕਿ ਪੈਂਡਿੰਗ ਸੀਗੇ, ਤੇ ਇਹਦੀ ਤਾਰ ਉੱਪਰ ਜਾ ਕੇ ਉੱਥੇ ਕਨੈਕਟ ਹੋ ਜੂਗੀ, ਤੇ ਐਗਜ਼ੌਸਟ ਫੈਨ ਦਾ ਕੰਮ ਵੀ ਹੋ ਗਿਆ।
ਇਹਦੀ ਤਾਰ ਉੱਤੇ ਜਾਊਗੀ।
ਤੇ ਬਾਕੀ ਚੈੱਕ ਕਰੋ, ਬਾਕੀ ਜਦੋਂ ਚੱਲਣਗੇ ਫਿਰ ਪਤਾ ਲੱਗੂ। ਚੱਲੀਏ ਰੋਟੀ ਖਾਈਏ ਉੱਧਰ ਜਾ ਕੇ, ਚਲੋ ਚੱਲੀਏ ਰੋਟੀ ਖਾਈਏ।
ਬਹੁਤ ਭੁੱਖ ਲੱਗੀ ਯਾਰ, ਫਿਰ ਆਉਣਾ।